ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੁਧਿਆਣੇ ਸ਼ਹਿਰ ਤੋਂ, ਲੁਧਿਆਣੇ ਸ਼ਹਿਰ ਦੇ ਧਾਂਦਰਾ ਰੋਡ ਤੋਂ ਇਹ ਕੋਠੀ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। 90 ਗਜ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਲੋਕੇਸ਼ਨ ਦੀ ਗੱਲ ਕਰੀਏ, ਲੋਕੇਸ਼ਨ ਬਹੁਤ ਸੋਹਣੀ ਹੈ ਜੀ। ਬਾਕੀ ਕੋਠੀ ਬਣੀ ਵੀ ਬਹੁਤ ਸੋਹਣੀ ਆ। ਕੋਠੀ ਦੇਖ ਕੇ ਰੂਹ ਖੁਸ਼ ਹੁੰਦੀ ਹੈ ਜੀ। ਤੇ ਕੋਠੀ ਦੇ ਅੱਗੇ ਰਸਤੇ ਦੀ ਗੱਲ ਕਰੀਏ ਤਾਂ 30 ਤੋਂ 35 ਫੁੱਟ ਦਾ ਰਸਤਾ ਜੀ, ਗਲੀ ਹੈ ਜਿਹੜੀ 30 35 ਫੁੱਟ ਦੀ ਗਲੀ ਆ। ਤੇ ਆਹ ਦੇਖੋ, 8.5 ਫੁੱਟ ਦਾ ਗੇਟ ਲੱਗਿਆ ਹੋਇਆ। ਦੋ ਕਮਰੇ ਨੀਚੇ ਬਣੇ ਹੋਏ ਆ, ਇੱਕ ਉੱਪਰ ਬਣਿਆ ਜੀ। ਡੇਢ ਸਟੋਰੀ ਇਹ ਕੋਠੀ ਬਣੀ ਹੋਈ ਆ। ਤੇ ਫਰੰਟ ਤੇ ਕੁਝ ਇਦਾਂ ਦਾ ਐਲੀਵੇਸ਼ਨ ਮਿਲ ਜਾਣੀ ਆਪਾਂ ਨੂੰ। ਬਹੁਤ ਸੋਹਣਾ ਡਿਜ਼ਾਈਨ ਆ। ਤੇ ਆਜੋ ਹੁਣ ਦਿਖਾਉਂਦੇ ਕੋਠੀ ਤੁਹਾਨੂੰ ਅੰਦਰੋਂ। ਤੇ ਆਹ ਦੇਖੋ, ਉੱਪਰੋਂ ਵੀ ਸਾਰੀ ਕਵਰ ਕੀਤੀ ਹੋਈ ਆ ਕੋਠੀ। 8.5 ਫੁੱਟ ਦਾ ਗੇਟ ਲੱਗਿਆ ਹੋਇਆ। ਗੱਡੀ ਵੀ ਆਰਾਮ ਨਾਲ ਪਾਰਕ ਹੁੰਦੀ ਆ। ਵਧੀਆ ਇੱਥੇ ਗੱਡੀ ਲੱਗਦੀ ਆ। ਤੇ ਸਾਹਮਣੇ ਵਿੰਡੋ ਦਿੱਤੀ ਗਈ ਆ। ਤੇ ਆਹ ਕੰਧ ਦੇ ਉੱਤੇ ਡਿਜ਼ਾਈਨ ਤੇ ਛੱਤ ਦੇ ਉੱਤੇ, ਸਾਰੀਆਂ ਛੱਤਾਂ ਦੇ ਉੱਤੇ ਇਦਾਂ ਦਾ ਡਿਜ਼ਾਈਨ ਬਣੇ ਹੋਏ, ਬਹੁਤ ਸੋਹਣਾ, ਜਾਣੀ ਕਿ LED ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ। ਤੇ ਆਹ ਪੌੜੀਆਂ ਚੜ੍ਹਦੀਆਂ, ਬਾਹਰ ਤੋਂ ਵੀ ਪੌੜੀਆਂ ਚੜ੍ਹਾਈਆਂ ਹੋਈਆਂ ਤੇ ਪੌੜੀਆਂ ਦੇ ਵਿੱਚ ਵੀ ਵਿੰਡੋ ਦਿੱਤੀ ਗਈ ਹੈ ਛੋਟੀ ਜਿਹੀ ਇੱਕ। ਆਹ ਦੇਖੋ ਜੀ, ਆਹ ਬਣਿਆ ਹੋਇਆ ਇੱਕ ਬਾਕਸ। ਇਹਦੇ ਵਿੱਚ ਇਲੈਕਟ੍ਰਿਕ ਦਾ ਸਾਰਾ ਜਾਣੀ ਕਿ ਮੇਨ ਜਿਹੜਾ ਇੱਥੋਂ ਹੀ ਕਨੈਕਸ਼ਨ ਦਿੱਤੇ ਗਏ ਆ। ਸਮਰਸੀਬਲ ਬੋਰ ਹੋਇਆ ਵਾ, ਉਹਦਾ ਵੀ ਜਿਹੜਾ ਸਟਾਰਟਰ ਵਗੈਰਾ ਇਹਦੇ ਵਿੱਚ ਹੀ ਲੱਗਿਆ ਹੋਇਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਕਮਰੇ ਅੰਦਰੋਂ। ਆਹ ਦੇਖੋ, ਆਹ ਜਾਲੀ ਵਾਲਾ ਪੱਲਾ ਲੱਗਿਆ ਹੋਇਆ ਤੇ ਨਾਲ ਹੀ ਇਹਦੇ ਦੂਜਾ ਗੇਟ ਵੀ ਲੱਗਿਆ ਹੋਇਆ ਜੀ। ਵਧੀਆ ਵਰਕ ਹੋਇਆ ਵਾ ਪੂਰਾ। ਤੇ ਆਹ ਦੇਖੋ, ਆਹ ਲੌਬੀ ਏਰੀਆ, ਲੌਬੀ ਏਰੀਆ ਦੇ ਵਿੱਚ ਆਹ ਸਾਈਡ ਤੇ ਇੱਕ ਵਿੰਡੋ ਦਿੱਤੀ ਗਈ ਹੈ, ਇਹ 'ਚ ਸ਼ੀਸ਼ਾ ਲੱਗਿਆ ਹੋਇਆ ਜੀ। ਤੇ ਆਹ ਕੰਧਾਂ ਦੇ ਉੱਤੇ ਇਦਾਂ ਦਾ ਕੁਝ ਡਿਜ਼ਾਈਨ ਆ, LED panel ਵਗੈਰਾ ਬਣਿਆ ਹੋਇਆ। ਛੱਤ ਤੇ ਵੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਹੋਇਆ। ਵਧੀਆ ਕੰਮ ਹੋਇਆ ਵਾ ਸਾਰਾ ਕੋਠੀ ਦਾ। ਤੇ ਆਹ ਸਾਹਮਣੇ ਦੋ ਕਮਰੇ ਆ ਗਏ ਜੀ, ਦੋਨਾਂ ਨਾਲ ਹੀ ਅਟੈਚ ਵਾਸ਼ਰੂਮ ਆ। ਤੇ ਬੈਕ ਸਾਈਡ ਤੇ ਵੈਂਟੀਲੇਸ਼ਨ ਲਈ ਜਗ੍ਹਾ ਛੱਡੀ ਹੋਈ ਆ। ਆਹ ਦੇਖੋ ਜੀ ਪਹਿਲਾ ਰੂਮ, ਇਹਦੇ ਵਿੱਚ ਵੀ ਦੀਵਾਰ ਤੇ ਕੁਝ ਇਦਾਂ ਦਾ ਡਿਜ਼ਾਈਨ ਆ ਤੇ ਛੱਤ ਦੇ ਉੱਤੇ ਵੀ ਵਧੀਆ ਡਿਜ਼ਾਈਨ ਬਣਿਆ ਹੋਇਆ। ਤੇ ਆਹ ਦੇਖੋ ਜੀ, ਛੱਤ ਦੇ LED ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ। ਆਹ LED panel ਬਣਿਆ ਹੋਇਆ। ਤੇ ਆਹ ਆ ਗਿਆ ਜੀ ਬਾਥਰੂਮ। ਬਾਥਰੂਮ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਬਾਥਰੂਮ ਬਣਿਆ ਹੋਇਆ। ਇਹਦੇ ਵਿੱਚ ਵੀ ਟਾਇਲ ਪੱਥਰ ਦਾ ਸਾਰਾ ਕੰਮ ਓਕੇ ਆ। ਸਾਰੀ ਕੋਠੀ ਦਾ ਫੁੱਲ ਕੰਮ ਕੰਪਲੀਟ ਆ, ਕੋਈ ਕੰਮ ਕਰਵਾਉਣ ਦੀ ਲੋੜ ਨਹੀਂ, ਆ ਕੇ ਸਮਾਨ ਹੀ ਰੱਖਣਾ ਜੀ। ਤੇ ਬਾਕੀ ਇੱਕ ਗੱਲ ਹੋਰ ਵੀ, ਗੇਟਡ ਕਲੋਨੀ ਆ ਇਹ, ਵਧੀਆ ਗੇਟਡ ਕਲੋਨੀ ਆ। ਤੇ ਆਹ ਦੇਖੋ, ਆ ਗਿਆ ਜੀ ਵੈਂਟੀਲੇਸ਼ਨ ਏਰੀਆ। ਤੇ ਛੱਤ ਦੇ ਉੱਤੇ ਵੈਂਟੀਲੇਸ਼ਨ ਤੇ ਰੌਸ਼ਨੀ ਲਈ ਜਾਲ ਛੱਡਿਆ ਹੋਇਆ।
ਤੇ ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਮੰਗਿਆ ਜੀ। ਜਿਹੜੇ ਹਿਸਾਬ ਨਾਲ ਕੰਮ ਕਰਵਾਇਆ ਹੈ ਨਾ, ਬਹੁਤ ਵਧੀਆ ਕੰਮ ਕਰਵਾਇਆ ਹੋਇਆ। ਦੋਨਾਂ ਕਮਰਿਆਂ ਦੇ ਵਿੱਚ ਕੱਪਬੋਰਡ ਬਣੇ ਹੋਏ ਆ ਜੀ। ਆਹ ਦੇਖੋ, ਇਹ ਵੀ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆਪਾਂ। ਵਧੀਆ ਕੱਪਬੋਰਡ ਬਣੇ ਹੋਏ ਆ। ਇਹਨਾਂ ਵਿੱਚ ਤੁਸੀਂ ਆਪਣੇ ਕੱਪੜੇ ਕੁਪੜੇ ਜਿੱਦਾਂ ਮਰਜ਼ੀ ਟਿਕਾ ਸਕਦੇ ਹੋ। ਤੇ ਆਹ ਦੇਖੋ ਜੀ, ਆਹ ਆ ਗਿਆ ਨਾਲ ਹੀ ਦੂਜਾ ਪੱਲਾ। ਡਬਲ ਡੋਰ ਬਣੇ ਹੋਏ ਆ ਇਹ ਜਿਹੜੇ ਕੱਪਬੋਰਡ ਆ, ਦੋਨੋਂ ਹੀ ਵੱਡੇ ਵੱਡੇ ਕੱਪਬੋਰਡ ਬਣੇ ਹੋਏ ਆ। ਤੇ ਹੁਣ ਦਿਖਾਉਂਦੇ ਜੀ ਤੁਹਾਨੂੰ ਦੂਜਾ ਕਮਰਾ। ਤੇ ਆ ਇਹਦੇ ਨਾਲ ਹੀ ਆ ਗਿਆ ਜੀ ਦੂਜਾ ਕਮਰਾ। ਇਹਦਾ ਵੀ ਸਾਰਾ ਕੰਮ ਕੰਪਲੀਟ ਹੈ। ਇਹਦੇ ਵਿੱਚ ਵੀ ਕੱਪਬੋਰਡ ਵਗੈਰਾ ਬਣਿਆ ਹੋਇਆ, LED panel, ਸਾਰਾ ਕੁਝ ਜਾਣੀ ਕਿ ਕੰਪਲੀਟ ਆ। ਤੇ ਕੰਧਾਂ ਦੇ ਉੱਤੇ ਵਾਲਪੇਪਰ ਲੱਗਿਆ ਹੋਇਆ ਜੀ। ਵੈਂਟੀਲੇਸ਼ਨ ਲਈ ਵਿੰਡੋ ਦਿੱਤੀ ਗਈ ਆ। ਤੇ ਆ LED panel ਤੇ ਛੱਤ ਦੇ ਉੱਤੇ ਡਿਜ਼ਾਈਨ ਵੀ ਦੇਖੋ, ਵਧੀਆ ਡਿਜ਼ਾਈਨ ਆ। ਸਾਰੀਆਂ ਛੱਤਾਂ ਦੇ ਉੱਤੇ LED ਲਾਈਟਾਂ ਵਗੈਰਾ ਲੱਗੀਆਂ ਹੋਈਆਂ ਜੀ। ਤੇ ਆਹ ਦੇਖੋ ਜੀ ਬਾਥਰੂਮ, ਇਹਦਾ ਵੀ ਬਾਥਰੂਮ ਪੂਰਾ ਵਧੀਆ ਬਣਿਆ ਹੋਇਆ। ਤੇ ਆਹ ਕੰਧ ਦੇ ਉੱਤੇ ਵੀ ਵਧੀਆ ਡਿਜ਼ਾਈਨ ਬਣਿਆ ਹੋਇਆ। ਦੇਖੋ, ਦੋਨਾਂ ਕਮਰਿਆਂ 'ਚ ਹੀ ਵਧੀਆ ਡਿਜ਼ਾਈਨ ਬਣਿਆ ਹੋਇਆ ਕੰਧਾਂ ਦੇ ਉੱਤੇ। ਰੂਹ ਖੁਸ਼ ਹੁੰਦੀ ਹੈ ਜੀ ਇੱਥੇ ਆ ਕੇ, ਕੋਠੀ ਦੇਖ ਕੇ ਨਾ ਰੂਹ ਖੁਸ਼ ਹੁੰਦੀ ਆ ਪੂਰੀ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਦੂਜਾ ਬਾਥਰੂਮ। ਇਹ ਬਾਥਰੂਮ ਦਾ ਵੀ ਸਾਰਾ ਕੰਮ ਕੰਪਲੀਟ ਆ। ਇੰਗਲਿਸ਼ ਸ਼ੀਟ ਲੱਗੀ ਹੋਈ ਆ, ਵਾਸ਼ ਬੇਸਿਨ ਲੱਗਿਆ ਹੋਇਆ। ਤੇ ਆਹ ਦੇਖੋ ਜੀ, ਟਾਇਲ ਵੀ ਕਿੰਨੀ ਸੋਹਣੀ ਟਾਇਲ ਲੱਗੀ ਹੋਈ ਆ। ਇਹ ਕਮਰੇ ਦੇ ਵਿੱਚ ਵੀ ਦੇਖੋ ਕਪਬੋਰਡ ਬਣਿਆ ਹੋਇਆ, ਸੇਮ ਹੀ ਕਪਬੋਰਡ ਆਪਾਂ ਦਿਖਾਇਆ ਸੀ ਤੁਹਾਨੂੰ ਦੂਜੇ ਕਮਰੇ 'ਚ ਪਹਿਲਾਂ। ਤੇ ਆਹ ਆ ਗਿਆ ਜੀ ਕਿਚਨ। ਤੇ ਇਹਦੇ ਵਿੱਚ ਵੀ ਬਾਕਸ ਵਗੈਰਾ ਦਾ ਸਾਰਾ ਕੰਮ ਕੰਪਲੀਟ ਆ ਤੇ ਸੈਲਫ ਵਗੈਰਾ ਪਈ ਹੋਈ ਆ, ਉਹਦੇ ਤੇ ਵੀ ਪੱਥਰ ਲੱਗਿਆ ਹੋਇਆ ਜੀ। ਕਿਚਨ ਦਾ ਵੀ ਫੁੱਲ ਕੰਮ ਕੰਪਲੀਟ ਆ ਜੀ। ਤੇ ਹੁਣ ਤੁਹਾਨੂੰ ਛੱਤ ਤੋਂ ਦਿਖਾਉਂਦੇ ਆਸੇ-ਪਾਸੇ ਦਾ ਮਾਹੌਲ, ਨਾਲੇ ਉੱਪਰਲਾ ਕਮਰਾ ਦਿਖਾਉਂਦੇ ਜੀ। ਇਹਨਾਂ ਨੇ ਜਿਹੜਾ ਉੱਪਰਲਾ ਕਮਰਾ ਬਣਾਇਆ, ਉਹਦੇ ਨਾਲ ਵੀ ਕਿਚਨ ਬਣਾਤੀ। ਪੌੜੀਆਂ ਤਾਂ ਹੀ ਬਾਹਰ ਦੀ ਦਿੱਤੀਆਂ ਹੋਈਆਂ, ਜਿਵੇਂ ਇੱਥੇ ਕਿਰਾਏ ਦਾ ਬਹੁਤ ਚੱਲਦਾ ਹਿਸਾਬ ਕਿਤਾਬ, ਕਿਰਾਏ ਤੇ ਘਰ ਨਹੀਂ ਮਿਲਦੇ ਜਲਦੀ ਕਿਤੇ ਨਾ। ਤੇ ਆਹ ਦੇਖੋ ਜੀ, ਪੌੜੀਆਂ ਦੇ ਨੀਚੇ ਇੱਥੇ ਇਨਵਰਟਰ ਰੱਖਣ ਵਾਸਤੇ ਜਗ੍ਹਾ ਬਣੀ ਹੋਈ ਆ। ਤੇ ਆਹ ਜੀ ਪੌੜੀਆਂ, ਪੌੜੀਆਂ ਦਾ ਵੀ ਸਾਰਾ ਕੰਮ ਕੰਪਲੀਟ ਆ। ਦੇਖੋ, ਪੱਥਰ ਲੱਗਿਆ ਹੋਇਆ ਜੀ ਇਹਨਾਂ ਤੇ, ਪੌੜੀਆਂ ਦੇ ਨਾਲ ਰੇਲਿੰਗ ਲੱਗੀ ਹੋਈ ਆ ਜੀ। ਤੇ ਉੱਪਰਲਾ ਤੁਹਾਨੂੰ ਮੈਂ ਦੱਸਿਆ ਸੀ ਵੀ ਇੱਕ ਕਮਰਾ ਬਣਿਆ ਹੋਇਆ, ਉਹਦੇ ਨਾਲ ਕਿਚਨ ਬਣਿਆ ਹੋਇਆ। ਪੌੜੀਆਂ ਤਾਂ ਹੀ ਬਾਹਰ ਦੀ ਚੜ੍ਹਾਈਆਂ ਵੀ ਕਿਰਾਏ ਵਾਸਤੇ ਹੈ ਨਾ। ਇੱਥੇ 8-10 ਹਜ਼ਾਰ ਰੁਪਈਆ ਕਿਰਾਇਆ ਆਰਾਮ ਨਾਲ ਹੀ ਜਾਣੀ ਕਿ ਮਿਲ ਜਾਂਦਾ ਗਾ। ਉੱਪਰ ਵੀ ਆ ਦੇਖੋ ਐਲੂਮੀਨੀਅਮ ਦਾ ਜੰਗਲਾ ਲੱਗਿਆ ਹੋਇਆ। ਤੇ ਆਹ ਜੀ ਕਮਰਾ ਉੱਪਰਲਾ ਤੇ ਸਾਹਮਣੇ ਕਿਚਨ। ਆਹ ਦੇਖੋ, ਛੱਤ ਤੇ ਇੱਥੇ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਆ। ਸਾਹਮਣੇ ਛੋਟਾ ਜਿਹਾ ਕਿਚਨ ਦਿੱਤਾ ਗਿਆ। ਤੇ ਆਹ ਦੇਖੋ, ਸਾਹਮਣੇ ਵੀ ਵਧੀਆ ਘਰ ਬਣੇ ਹੋਏ ਆ। ਤੇ ਛੱਤ ਤੋਂ ਤੁਹਾਨੂੰ ਦਿਖਾਵਾਂਗੇ ਬਾਕੀ। ਆਹ ਆ ਗਿਆ ਜੀ ਕਮਰਾ। ਇਹ ਦੇਖੋ, ਵਧੀਆ ਖੁੱਲ੍ਹਾ ਡੁੱਲ੍ਹਾ ਕਮਰਾ ਬਣਿਆ ਹੋਇਆ। ਇਹਦੇ ਨਾਲ ਵੀ ਅਟੈਚ ਬਾਥਰੂਮ ਬਣਿਆ ਹੋਇਆ ਜੀ। ਤੇ ਆਹ ਆ ਗਿਆ ਜੀ ਕਿਚਨ, ਛੋਟਾ ਜਿਹਾ ਕਿਚਨ ਬਣਿਆ ਹੋਇਆ। ਤੇ ਇਹਦੇ 'ਚ ਵੀ ਬਾਕਸ ਜਿਹੇ ਬਣੇ ਹੋਏ ਆ ਉੱਪਰ ਦੇਖਿਓ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਖੋਲ੍ਹ ਕੇ, ਆਪਣਾ ਸਮਾਨ ਸਮੂਨ ਰੱਖਣ ਨੂੰ।
ਜਿਵੇਂ ਡੱਬੇ ਡੁੱਬੇ ਰੱਖਣੇ ਹੁੰਦੇ ਜੀ ਮਸਾਲਿਆਂ ਮਸੂਲਿਆਂ ਵਾਲੇ, ਤੇ ਉਹਦੇ ਵਾਸਤੇ ਜੀ। ਤੇ ਆ ਜਾਓ ਹੁਣ ਦਿਖਾਉਂਦੇ ਕਮਰਾ, ਨਾਲ ਇਹਦੇ ਜਿਹੜਾ ਬਾਥਰੂਮ ਬਣਿਆ, ਬਾਥਰੂਮ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਜੀ, ਆਹ ਬਾਥਰੂਮ, ਇਹਦੇ 'ਚ ਵੀ ਸਾਰਾ ਕੰਮ ਕੰਪਲੀਟ ਆ। ਇੰਗਲਿਸ਼ ਸ਼ੀਟ ਲੱਗੀ ਹੋਈ ਆ ਤੇ ਕੰਧਾਂ ਤੇ ਟਾਇਲ ਲੱਗੀ ਹੋਈ ਆ। ਤੇ ਆ ਜੀ ਬੈਕ ਸਾਈਡ ਤੇ ਵਿਹੜਾ ਛੱਡਿਆ ਹੋਇਆ ਤੇ ਏਸੀ ਦੀਆਂ ਪਾਈਪਾਂ ਪੂਪਾਂ ਸਾਰੀਆਂ ਪਾਈਆਂ ਹੋਈਆਂ। ਤੇ ਹੁਣ ਦਿਖਾਉਂਦੇ ਛੱਤ ਤੋਂ ਆਸੇ-ਪਾਸੇ ਦਾ ਮਾਹੌਲ ਤੇ ਨਾਲੇ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਉੱਪਰ ਪੌੜੀਆਂ ਨਹੀਂ ਚੜ੍ਹਾਈਆਂ ਹੋਈਆਂ ਜੀ, ਆਹ ਲੱਕੜ ਦੀ ਪੌੜੀ ਪਈ, ਇਹਦੇ ਤੇ ਯਾਨੀ ਕਿ ਆਪਾਂ ਚੜ੍ਹ ਕੇ ਜਾਂਦੇ ਹਾਂ ਉੱਪਰ। ਜੇਕਰ ਲੋਹੇ ਦੀ ਪੌੜੀ ਚੜ੍ਹਾਉਣੀ ਹੋਈ ਜਾਂ ਦੂਜੀ ਪੌੜੀ ਵੀ ਚੜ੍ਹਾਉਣੀ ਹੋਈ, ਉੱਦਾਂ ਦੀ ਵੀ ਗੱਲ ਕੀਤੀ ਜਾਊਗੀ, ਉਹ ਵੀ ਚੜ੍ਹਾਈ ਜਾ ਸਕਦੀ ਆ। ਤੇ ਆਹ ਦੇਖੋ ਜੀ ਆਸੇ-ਪਾਸੇ ਤੋਂ ਮਾਹੌਲ ਵੀ, ਵਧੀਆ ਕੋਠੀਆਂ ਬਣੀਆਂ ਹੋਈਆਂ ਆਸੇ-ਪਾਸੇ ਵੀ ਦੇਖੋ। ਤੇ ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ 40 ਲੱਖ ਰੁਪਏ ਇਸ ਕੋਠੀ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ ਜੀ। ਜਿਹੜੇ ਵੀ ਕਸਟਮਰ ਇਹ ਕੋਠੀ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ 7814092514, 7814092514। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thank you.